ਗੁਰਦਾਸਪੁਰ ਚ ਖਿਡੌਣਿਆਂ ਦੀ ਦੁਕਾਨ ਚ ਲੱਗੀ ਭਿਆਨਕ ਅੱਗ ਨੇ ਮਚਾਈ ਤਬਾਹੀ ਲੱਖਾਂ ਦਾ ਸਾਮਾਨ ਸੜ ਕੇ ਹੋਇਆ ਸੁਆਹ ਜੀ ਹਾਂ ਗੁਰਦਾਸਪੁਰ ਦੇ ਬਟਾਲਾ ਰੋਡ ਤੇ ਸਥਿਤ ਰਾਹੁਲ ਹੋਮ ਸ਼ਾਪ ਤੇ ਦੇਰ ਰਾਤ ਭਿਆਨਕ ਅੱਗ ਲੱਗਣ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ ਦੁਕਾਨ ਮਾਲਕ ਨੇ ਦੱਸਿਆ ਕਿ ਰਾਤ ਕਰੀਬ 12:30 ਵਜੇ ਉਹਨਾਂ ਨੂੰ ਫੋਨ ਆਇਆ ਕਿ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ ਜਿਸ ਤੋਂ ਬਾਅਦ ਉਹ ਉੱਥੇ ਪਹੁੰਚੇ ਅਤੇ ਭਿਆਨਕ ਅੱਗ ਦੀਆਂ ਲਪਟਾਂ ਨਾਲ ਤਦ ਤੱਕ ਦੁਕਾਨ ਜਲ ਕੇ ਰਾਖ ਹੋ ਚੁੱਕੀ ਸੀ ਉੱਥੇ ਬਟਾਲਾ ਤੇ ਗੁਰਦਾਸਪੁਰ ਤੋਂ ਕਰੀਬ 15 ਫਾਇਰ ਵਿਭਾਗ ਦੀਆਂ ਗੱਡੀਆਂ ਨੇ 4 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਪਰ ਤਦ ਤੱਕ ਦੁਕਾਨਦਾਰ ਸਾਰਾ ਸਮਾਨ ਜਲ ਕੇ ਰਾਖ ਹੋ ਚੁੱਕਿਆ ਸੀ ਜਿਸ ਵਿੱਚ ਬੱਚਿਆਂ ਦੇ ਖਿਡੌਣੇ ਬੈੱਡ ਸੋਫੇ ਅਤੇ ਫਰਨੀਚਰ ਦਾ ਕਾਫੀ ਸਮਾਨ ਸੀ ਸਾਢੇ 12 ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂਆ ਨਿਕਲ ਰਿਹਾ ਜੀ ਅੰਦਰੋਂ ਤੇ ਉਹ ਸੱਡਨ ਆ ਕੇ ਦੇਖਿਆ ਤੇ ਅੰਦਰ ਜਿਹੜੀਆਂ ਸ਼ਟਰ ਚੋਂ ਉਠਵਾਇਆ ਤੇ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ ਇਨ ਬਿਟਵੀਨ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਡੂਟ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ ਬਾਕੀ ਟੋਟਲ ਡੈਮੇਜ ਹੈਗਾ ਜੀ ਐਸ਼ਵਲ ਦੇ ਕੋਈ ਸਟਾਕ ਤੇ 70 80 ਲੱਖ ਦਾ ਤੇ ਪਿਆਦਾ ਹੀ ਹੈ ਸਾਰਾ ਉੱਪਰ ਬਾਕੀ ਸਾਡਾ ਕਈ ਅਨਮਿੱਥੇਆ ਵੀ ਹੈਗਾ ਹੈ ਵੀ ਜਿਹੜਾ ਸਾਡੀ ਨੋਟਿਸ ਦੇ ਵੀ ਛੋਟਾ ਛੋਟਾ ਸਮਾਨ ਹੁੰਦਾ ਜਿਵੇਂ ਸਟੇਸ਼ਨਰੀ ਆਈਟਮਾਂ ਨੇ ਕੁਝ ਹੋਰ ਆਈਟਮਾਂ ਨੇ ਟੋਇਜ਼ ਦੇ ਵਿੱਚ ਬਹੁਤ ਛੋਟੀ ਛੋਟੀ ਆਈਟਮਾਂ ਆਉਂਦੀਆਂ ਨੇ ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ ਉਹਨਾਂ ਦਾ ਕੋਈ ਹੈ ਹੀ ਨਹੀਂ ਇਹ ਵੀ ਅਸੀਂ ਉਹਦੇ ਵਿੱਚ ਐਸਟੀਮੇਟ ਲਗਾ ਸਕੀਏ ਅਪਰੋਕਸਿਮੇਟ ਇਹ ਤੇ ਉੱਪਰ ਦਾ ਸਮਾਨ ਹੈ ਬੇਸਮੈਂਟ ਚ ਟੋਟਲ ਲਾਸ ਹੈਗਾ ਜੀ ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ ਜਿਵੇਂ ਕੋਈ ਟੌイズ ਦਾ ਹੈ ਕੋਈ ਸਲਾਈਡਸ ਹੁੰਦੀਆਂ ਨੇ ਆਫਿਸ ਫਰਨੀਚਰ ਹੈ ਜਾਂ ਬੈਡ ਨੇ ਆਫਿਸ ਏਬਲਸ ਨੇ ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ ਇਹ ਸਾਰਾ ਕੁਝ نیچے ਵੀ ਟੋਟਲ ਲਾਸ ਹੋ ਗਿਆ ਹੋਇਆ ਜੇ ਐਟ ਪ੍ਰੈਜੈਂਟ ਦੀ ਗੱਲ ਕਰੀਏ ਤੇ 1.5 ਕੋਰਡ ਦੇ ਲੱਗ ਸਕੇ ਨੁਕਸਾਨ ਹੈਗਾ ਜੀ ਸਾਡਾ ਜਿੱਦ ਨਹੀਂ ਪਤਾ ਲੱਗਦਾ ਰੀਜ਼ਨ ਅਜੇ ਤੱਕ ਤੇ ਕਲੀਅਰ ਨਹੀਂ ਹੈ ਜੀ ਸਪਾਰਕ ਹੀ ਵੈਸੇ ਤੇ ਮੀਟਰ ਸਾਡੇ ਆਫ ਹੁੰਦੇ ਨੇ ਬੇਸਮੈਂਟ ਦੇ ਵੀ ਮੀਟਰ ਆਫ ਕਰਕੇ ਜਾਈਦਾ ਆ ਪਿੱਛੇ ਸਿਰਫ ਸ਼ਟਰ ਦੇ ਅੱਗੇ ਵਾਲੀਆਂ ਦੋ ਲਾਈਟਾਂ ਆਨ ਹੁੰਦੀਆਂ ਨੇ ਸਾਡੀਆਂ ਤੇ ਅਜੇ ਪ੍ਰੋਪਰ ਅਸੀਂ ਕਹਿ ਨਹੀਂ ਸਕਦੇ ਸੀ 2:00 ਵਜੇ ਰਾਤ ਘਟਣੀ ਸੀ ਸਾਢੇ 12:00 ਵਜੇ ਦੀ ਖੋਲ ਆਈ ਸੀ ਗਾਰਡ ਦੀ ਤੁਸੀਂ ਕਿੰਨੇ ਵੇ ਪਹੁੰਚੇ ਸੀ ਅਸੀਂ 10 ਮਿੰਟ 'ਚ ਪਹੁੰਚ ਗਏ ਜੇਲ ਰੋਡ ਤੇ ਆਪਣੀ ਰਿਹائش ਹੈ ਜੀ ਉੱਥੋਂ ਆ ਗਏ ਸੀ ਜੇ ਟਾਈਮ ਨਾਲ ਇੱਥੇ ਮੇਰਾ ਨਾਮ ਅਜਮੇਰ ਸਿੰਘ ਫਾਇਰ ਬਗੈਰ ਦਫ਼ਤਰ ਦਾ ਕੋਟ ਡਰਾਈਵਰ ਸਾਨੂੰ 1 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਜੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ ਅਸੀਂ 1 ਵਜੇ 4 ਮਿੰਟ ਤੇ ਇੱਥੇ ਪਹੁੰਚ ਗਏ ਆ ਜਦੋਂ ਦੇਖਿਆ ਕਿ ਅੱਗ ਜਿਆਦਾ ਹੋਣ ਕਰਕੇ ਆਪਾਂ ਪਹਿਲਾਂ ਇੱਕ ਗੱਡੀ ਫਿਰ ਦੂਸਰੀ ਮੰਗਾਈ ਫਿਰ ਤੀਸਰੀ ਮੰਗਾਈ ਨਾਲ ਹੀ ਫਿਰ ਪਟਾਲੇ ਵਾਲਿਆਂ ਨੂੰ ਫੋਨ ਕਰਤਾ ਪਟਾਲੇ ਵਾਲਿਆਂ ਦੀ ਗੱਡੀ ਵੀ ਆ ਗਈੇ ਹੋਣ ਤੋਂ ਲਗਭਗ ਕੋਈ 16 ਤੋਂ 18 ਗੱਡੀਆਂ ਦੇ ਵਿੱਚ ਅੱਜ ਗੱਡੀਆਂ ਲੱਗ ਚੁੱਕੀਆਂ ਪਾਣੀ ਨੇਮ ਸੱਟ ਕੱਢ ਕਦੇ ਵੀ ਡੱਕ ਤੁਹਾਨੂੰ ਬਹੁਤ ਮੁਸ਼ਕਲ ਕਰਨੀ ਪਈ ਆ ਜੋ ਕਿ ਅੱਗ ਜਿਆਦਾ ਹੋਣ ਕਰਕੇ ਫੋਮ ਦੀ ਅੱਗ ਹੀ ਬੁਝਾਂ ਦਾ ਨਾ ਹੀ ਨਹੀਂ ਲੈਂਦੀ ਸੀ ਅਈ ਪਿਛਲੇ ਪਿਛੇ ਪਿਛਲੀ ਸਾਈਡ ਵੀ ਗੱਡੀ ਖੜਕੇ ਤੇ ਆਪਣੇ ਸਾਰੇ ਮੁੰਡਿਆਂ ਨੇ ਮਰ ਕੇ ਬੁਝਾਉਂਦੀ ਪੂਰੀ ਕੋਸ਼ਿਸ਼ ਕਰਕੇ ਤੋੜ ਕੇ ਬੁਝਾਈ ਆ ਦੇਖ ਕਿੰਨੇ ਕਿੰਨੇ ਬਾਅਦ ਅੱਗ ਨੂੰ ਬੁਝਾ ਆ ਗਿਆ ਆ ਅੱਗ ਤਕਰੀਬਨ 1 ਵਜੇ ਦੀ ਅੱਗ ਲੱਗੀ 5 5:30 6 ਵਜੇ ਤੱਕ ਰਹੀ ਅੱਗ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਜੀ ਉਹਨਾਂ ਦਾ ਹੁਣ ਉਹ ਹੀ ਦੱਸ ਸਕਦੇ ਆ ਕਿ ਨੁਕਸਾਨ ਤੇ ਸਾਰਾ ਹੀ ਹੋ ਗਿਆ ਉੱਪਰ ਵੀ ਬੀਸਮੈਂਟ 'ਚ ਵੀ ਉਹਨਾਂ ਦਾ ਕਾਫੀ ਸਮਾਨ ਸੀ